ਦੇਖੋ, ਕੇਸ ਤਾਂ ਇਹ ਆ ਵੀ ਜਦ ਹਰ ਬੰਦੇ ਨੂੰ ਇੱਕ ਰਾਈਟ ਆ, ਹਿੰਦੁਸਤਾਨ ਦੇ ਲਾਅ ਦੇ ਵਿੱਚ ਹੈ ਵੀ ਕੋਈ ਵੀ ਜਾ ਕੇ ਇਨਫੋਰਮੇਸ਼ਨ ਦੇ ਸਕਦਾ ਵੀ ਆਹ ਕ੍ਰਾਈਮ ਹੋ ਗਿਆ। ਮੈਂ ਉਸ ਪਾਰਟ ਦੇ ਨਾਲ ਚਲਿਆ ਗਿਆ ਵੀ ਆਹ ਕ੍ਰਾਈਮ ਹੋ ਗਿਆ, ਇਹਦੀ ਇਨਵੈਸਟੀਗੇਸ਼ਨ ਤੁਸੀਂ ਕਰ ਲਓ, ਠੀਕ ਹੈ। ਨਹੀਂ, ਉਸ ਬੱਚੇ ਦੀ ਨੂੰ ਇਨਸਾਫ ਤਾਂ ਕੋਈ ਤਾਂ ਦਵਾਊਗਾ ਨਾ ਜੀ। ਰੱਬ ਦਾ, ਦੇਖੋ ਮੇਰੀ ਗੱਲ ਸੁਣੋ, ਕੋਈ ਵੀ ਕ- ਕ- ਕਦ- ਗਲਤ ਕੰਮ ਹੋ ਜਾਂਦਾ, ਕੋਈ ਧੱਕਾ ਹੋ ਜਾਂਦਾ, ਕੋਈ ਨਾ ਕੋਈ ਤਾਂ ਸਾਹਮਣੇ ਆਉਂਦਾ ਨਾ ਜੀ। ਹੁਣ ਕਠੂਆ ਕਾਂਡ ਹੋਇਆ, ਠੀਕ ਹੈ, ਇੱਕ ਉਹ ਗਰੀਬ ਪਰਿਵਾਰ ਥਾ, ਉਹਦੇ 'ਚ ਕੋਈ ਤਾਂ ਮੂਹਰੇ ਆਇਆ ਨਾ ਜੀ। ਕੋਈ ਜਿੰਨੇ ਹਿੰਦੁਸਤਾਨ 'ਚ ਕਾਂਡ ਹੋਏ ਨੇ, ਕੋਈ ਤਾਂ ਮੂਹਰੇ ਆਇਆ ਨਾ ਜੀ। ਜਦ ਗ- ਦੇਖੋ ਕੁਝ ਵੀ ਹੋਇਆ, ਕੋਈ ਤਾਂ ਮੂਹਰੇ ਆ ਕੇ ਗੱਲ ਕਰੂਗਾ। ਬਾਕੀ ਰਹੀ ਗੱਲ ਮ- ਮੁਸਤਫ਼ਾ ਡੀਜੀਪੀ ਰਿਹਾ ਔਰ ਦੇਖੋ ਗੱਲ ਪਾਵਰ ਹੈਗੀ ਆ, ਅੱਜ ਵੀ ਉਹ ਦੇਖੋ ਸ਼ਰੇਆਮ ਮੈਨੂੰ ਧਮਕੀਆਂ ਦੇ ਰਹੇ ਨੇ, ਮੇਰੇ ਦੋਸਤਾਂ ਨੂੰ ਧਮਕੀਆਂ ਦੇ ਰਹੇ ਨੇ, ਮੇਰੇ ਪਰਿਵਾਰ ਨੂੰ ਧਮ
ਤੁਹਾਨੂੰ ਇਸ ਸ਼ਿਕਾਇਤ ਤੋਂ ਬਾਅਦ ਕੋਈ ਫੋਨ ਆਇਆ ਕੋਈ?
ਸਰ, ਮੈਨੂੰ ਕੋਈ ਫੋਨ ਨਹੀਂ ਆਇਆ, ਉਹਨਾਂ ਦਾ ਫੋਨ ਨਹੀਂ ਆਇਆ। ਮੈਨੂੰ ਮੇਰੇ ਦੋਸਤਾਂ ਦੇ ਨੂੰ ਧਮਕੀਆਂ ਦੇ ਰਹੇ ਨੇ, ਦੋਸਤਾਂ ਰਾਹੀਂ ਤਾਂ ਧਮਕੀਆਂ ਦੇ ਰਹੇ ਨੇ, ਮੇਰੇ ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ। ਉਸ ਤੋਂ ਬਾਅਦ ਪ੍ਰੈਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਉਹਨਾਂ ਨੇ ਆਪ ਦਾ ਬਿਆਨ ਦਿੱਤਾ ਵੀ ਆਪ ਦਾ ਤਾਂ ਕ- ਕ- ਕਾਨੂੰਨ ਕੇ ਉਹ ਉਸਮੇਂ ਰਹਿਣਾ। ਯਾਰ, ਧਮਕੀ ਨਾ ਹੋਰ ਹੋਰ ਕੀ ਆ? ਕੋਈ ਗੱਲ ਨਹੀਂ ਯਾਰ, ਮੇਰੀ ਗੱਲ ਸੁਣ, ਮੈਂ ਮੇਰੀ ਮੰਨ ਲਓ ਜਿੰਨੀ ਉਮਰ ਹੈਗੀ ਮੈਂ ਭੋਗ ਕੇ ਜਾਊਂ। ਜੇ ਮੇਰੀ ਮੌਤ ਹੈਗੀ ਆ, ਜੇ ਉਹਨੇ ਮ- ਮੈਨੂੰ ਕੁਝ ਕਰਨਾ ਹੈ ਤਾਂ ਮੈਂ ਚਲੇ ਜਾਊਂ। ਰੱਬ ਨੇ ਕਿਹੜਾ ਫਿਰ ਉਹ ਕਰਨਾ, ਖਹਿੜਾ ਛੱਡਣਾ। ਜੇ ਉਹਨੇ ਕਿਸੇ ਤੋਂ ਕੰਮ ਕਰਾਉਣਾ, ਮੈਨੂੰ ਛੱਡੂਗਾ, ਕੋਈ ਹੋਰ ਬੰਦੇ ਦੇ ਡਿਊਟੀ ਲਾ ਦੂਗਾ। ਉਹਨੇ ਤਾਂ ਡਿਊਟੀ ਲਾਉਣੀ ਆ, ਇਹ ਤਾਂ ਰੱਬ ਦੀ ਡਿਊਟੀ ਲੱਗੀ ਹੋਈ ਆ।